ਬੋਲੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਜੈਸੇ ਕਿ ਗੁਰਬਾਣੀ ਵਿੱਚ ਸਤਿਗੁਰੂ ਜੀ ਫੁਰਮਾਨ ਕਰਦੇ ਹਨ, ਰੋਗ ਦਾਰੂ ਦੋਵੇਂ ਬੁੱਝੇ ਤਾਂ ਵੈਦ ਸੁਜਾਨ। ਉਹ ਵੈਦ ਸਿਆਣਾ ਸਮਝਦਾਰ ਏ ਜੋ ਰੋਗ ਨੂੰ ਵੀ ਜਾਣੇ ਔਰ ਦਵਾ ਵੀ ਜਾਣੇ। ਦਵਾਈ ਤੋਂ ਕਰਨੀ ਹੈ, ਫਿਰ ਉਸ ਦੇ ਅੱਗੇ ਦਵਾ ਵੀ ਜਾਣੇ ਕਿ ਉਹ ਕਿਸ ਤਰ੍ਹਾਂ ਕਰਨੀ ਹੈ। ਨਿਮਰਤਾ ਸਹਿਤ ਪਰਮੇਸ਼ਰ ਅੱਗੇ, ਤੋ ਫਿਰ ਉਹ ਪਰਮੇਸ਼ਰ ਜੋ ਹੈ ਉਹ ਸੁਣਦਾ ਹੈ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਜਨ ਬਣ ਕੇ ਅਰਦਾਸ ਕਰਨੀ ਉਸ ਦੇ ਚਰਨਾਂ ਵਿੱਚ, ਸਰਬ ਰੋਗਾਂ ਦਾ ਨਾਸ਼ ਹੋ ਜਾਂਦਾ ਹੈ। ਤੋ ਅਸੀਂ ਪ੍ਰੇਮੀਓ, ਪਿਆਰਿਓ, ਸੱਜਣੋ, ਮਿੱਤਰੋ, ਆਯੁਰਵੈਦਿਕ ਦੇਸੀ ਦਵਾਖਾਨਾ ਲਕਸ਼ਮੀ ਨਗਰ ਕਪੂਰਥਲਾ ਤੋਂ ਦੱਸ ਰਹੇ ਹਾਂ। ਅਸੀਂ ਸ਼ੂਗਰ, ਜਿਸ ਨੂੰ ਆਯੁਰਵੈਦਿਕ 'ਚ ਪ੍ਰਮੇਹ ਕਿਹਾ, ਇਹ ਵੀਹ ਕਿਸਮ ਦੀ ਹੁੰਦੀ ਹੈ। ਜੋ ਇਹਨਾਂ ਬਾਰੇ ਲੱਛਣ ਹਨ ਉਹ ਵੱਖਰੇ ਵੱਖਰੇ ਹਨ। ਜੋ ਜਾਣਦੇ ਹਨ ਵੈਦ, ਉਹ ਨਬਜ਼ ਦੇਖ ਕੇ ਜਾਂ ਕਰੂਰਾ ਦੇਖ ਕੇ, ਜਿਸ ਨੂੰ ਪਿਸ਼ਾਬ ਕਹਿੰਦੇ ਹਾਂ, ਦੱਸ ਦਿੰਦੇ ਹਨ ਕਿ ਵੀ ਇਸ ਨੂੰ ਆ ਮਰਜ਼ ਦੀ ਸ਼ੂਗਰ ਹੈ, ਪ੍ਰਮੇਹ ਹੈ। ਸੋ ਸੱਜਣੋ, ਅਸੀਂ ਜੜੀਆਂ ਬੂਟੀਆਂ ਦੁਆਰਾ ਇਲਾਜ ਕਰਦੇ ਹਾਂ ਸ਼ੂਗਰ, ਸ਼ੁਕਰਾਣੂ, ਸੈਕਸ ਸਪੈਸ਼ਲਿਸਟ। ਸਾਡੇ ਕੋਲ ਸੱਜਣ ਮਿੱਤਰ ਆਉਂਦੇ ਹਨ, ਜੋ ਪੁਰਾਣੇ ਤੋਂ ਪੁਰਾਣੇ ਸ਼ੂਗਰ ਦੇ ਮਰੀਜ਼ ਹਨ, ਉਹਨਾਂ ਦਾ ਇਲਾਜ ਕਰਦੇ ਹਾਂ ਅਸੀਂ। ਬਿਲਕੁਲ ਜੜ੍ਹ ਤੋਂ ਖਤਮ ਹੋ ਜਾਏਗੀ। ਉਮਰ ਦੇ ਲਿਹਾਜ਼ ਨਾਲ ਜਿੱਦਾਂ ਆਪਾਂ ਚਾਹੁੰਦੇ ਹਾਂ ਉਹ ਉੱਥੇ ਟਿਕ ਜਾਂਦੀ ਹੈ, ਫਿਰ ਦੁਬਾਰਾ ਨਾ ਵਧੇਗੀ ਨਾ ਘਟੇਗੀ। ਤੋ ਸੱਜਣੋ, ਮਿਲ ਕੇ ਤੁਸੀਂ ਆਪਣੇ ਜੀਵਨ ਦਾ ਲਾਭ ਉਠਾਓ। ਬਾਕੀ ਹੋਰ ਹਰ ਤਰ੍ਹਾਂ ਦੇ ਇਲਾਜ ਕਰਦੇ ਹਾਂ ਇਸਤਰੀਆਂ ਔਰ ਮਰਦਾਂ ਦੇ, ਜਿਸ ਤਰ੍ਹਾਂ ਕਿ ਸਵਾਸ ਦਮਾ ਹੈ, ਛੇ ਕਿਸਮ ਦੀ ਬਵਾਸੀਰ ਹੈ, ਗਠੀਆ ਜਿਸ ਨੂੰ ਡਾਕਟਰ ਉਸ ਨੂੰ ਆਖਦੇ ਹਨ ਯੂਰਿਕ ਐਸਿਡ ਵਧਿਆ ਹੈ। ਆਯੁਰਵੈਦਿਕ ਜਿਸ ਨੂੰ ਅਸੀਂ ਬਾਜੂ ਕਹਿੰਦੇ ਹਾਂ ਇਸ ਨੂੰ, ਬਾਏ ਕਰਕੇ ਦਰਦਾਂ ਹੁੰਦੀਆਂ ਨੇ ਸਰੀਰ ਦੇ ਵਿੱਚ, ਲੀਵਰ ਫੈਟੀ ਹੈ, ਇਹਨਾਂ ਚੀਜ਼ਾਂ ਦਾ ਬਹੁਤ ਤਸੱਲੀ ਨਾਲ ਇਲਾਜ ਕਰਦੇ ਹਾਂ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਜਾਂ ਹੋ ਕੇ ਮਰ ਜਾਂਦੇ ਹਨ, ਇਹਨਾਂ ਦਾ ਵੀ ਇਲਾਜ ਬਹੁਤ ਅੱਛੀ ਤਰ੍ਹਾਂ ਕਰਦੇ ਹਾਂ। ਸੋ ਸੱਜਣੋ, ਪਿਆਰਿਓ, ਮਿੱਤਰੋ, ਮਾਈਓ, ਭੈਣੋ, ਬੀਬੋ, ਮਿਲ ਕੇ ਲਾਭ ਉਠਾਓ। ਲਕਸ਼ਮੀ ਨਗਰ ਕਪੂਰਥਲਾ, ਨਜ਼ਦੀਕ ਸ਼ਮਸ਼ਾਨ ਘਾਟ। ਅਠਾਨਵੇਂ ਸੱਤ ਸੌ ਇੱਕੀ ਪਚਵੰਜਾ ਦੋ ਸੌ ਉਣੱਤਰ, ਅਠਾਨਵੇਂ ਸੱਤ ਚੁਹੱਤਰ ਸਤਾਸੀ ਪੰਜ ਸੌ ਫੋਨ ਨੰਬਰ ਕਰਕੇ ਫੋਨ ਕਰਕੇ ਫਿਰ ਆਓ ਘਰ ਸੇ, ਤਾਂ ਕਿ ਤੁਹਾਨੂੰ ਕੋਈ ਇਹੋ ਜਿਹਾ ਤੁਹਾਡਾ ਟਾਈਮ ਨਸ਼ਟ ਨਾ ਹੋਵੇ। ਅਸੀਂ ਵੀ ਕਈ ਵਾਰ ਸਮਾਗਮਾਂ 'ਤੇ ਬਾਹਰ ਚਲੇ ਜਾਂਦੇ ਹਾਂ, ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕਥਾ ਦਾ ਟਾਈਮ ਸਾਡਾ ਹੁੰਦਾ ਹੈ। ਤੋ ਐਤਵਾਰ ਸਥਾਈ ਰੂਪ ਵਿੱਚ ਆਪਣੇ ਅਸਥਾਨ 'ਤੇ ਮਿਲਦੇ ਹਾਂ। ਸੋ ਸੱਜਣੋ, ਫੋਨ ਕਰਕੇ ਆਓ, ਸਾਡੀ ਹੋਰ ਕੋਈ ਬ੍ਰਾਂਚ ਨਹੀਂ ਹੈਗੀ। ਕਪੂਰਥਲਾ, ਲਕਸ਼ਮੀ ਨਗਰ, ਨਜ਼ਦੀਕ ਸ਼ਮਸ਼ਾਨ ਘਾਟ, ਬਾਬਾ ਲਾਲ ਜੀ ਦਾ ਮੰਦਿਰ ਨਜ਼ਦੀਕ। ਸੋ ਮਿਲ ਕੇ ਲਾਭ ਉਠਾਓ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।